ਬੀਤੇ ਲੰਬੇ ਸਮੇਂ ਤੋਂ ਲਾਟਰੀਆਂ ਰਾਹੀਂ ਲੋਕਾਂ ਨੂੰ ਲੱਖ ਤੇ ਕਰੋੜਪਤੀ ਬਣਨ ਦਾ ਮੌਕਾ ਦੇ ਰਹੇ ਰੂਪਨਗਰ ਅਸ਼ੋਕਾ ਲਾਟਰੀ ਸਟਾਫ ਤੇ ਰਾਜਸ਼੍ਰੀ ਲਾਟਰੀ ਦੇ ਅਧਿਕਾਰੀਆਂ ਵੱਲੋਂ ਇਸ ਵਿਸਾਖੀ ਦੇ ਮੌਕੇ ਤੇ ਵਿਸ਼ੇਸ਼ ਤੌਰ ਤੇ ਗੁੜੀ ਪਾੜਵਾ ਵਿਸਾਖੀ ਬੰਪਰ ਦੀ ਧੂਮ ਧੜੱਕੇ ਨਾਲ ਸ਼ੁਰੂਆਤ ਕਰ ਦਿੱਤੀ ਗਈ ਹੈ, ਜਿਸ ਦਾ ਪਹਿਲਾ ਇਨਾਮ ਇੱਕ ਕਰੋੜ ਰੁਪਏ ਹੈ ਅਤੇ ਲਾਟਰੀ ਦੀ ਟਿਕਟ ਸਿਰਫ ਢਾਈ ਸੌ ਰੁਪਏ ਦੀ ਹੈ। ਇਸ ਮੌਕੇ ਅਸ਼ੋਕਾ ਲਾਟਰੀ ਸਟਾਲ ਰੂਪਨਗਰ ਦੇ ਓਨਰ ਲੱਕੀ ਅਤੇ ਰਾਜਸ਼੍ਰੀ ਲਾਟਰੀ ਅਧਿਕਾਰੀਆਂ ਨੇ ਇਸ ਸੰਬੰਧੀ ਜਾਣਕਾਰੀ ਪ੍ਰਦਾਨ ਕੀਤੀ ਤੇ ਕਿਹਾ ਕਿ ਕਿਸਮਤ ਕਈ ਵਾਰ ਇਨਸਾਨ ਨੂੰ ਵੱਡੇ ਮੌਕੇ ਪ੍ਰਦਾਨ ਕਰਦੀ ਹੈ ਤੇ ਜੋ ਇਸ ਮੌਕੇ ਨੂੰ ਸੰਭਾਲਦਾ ਹੈ, ਉਹ ਬਹੁਤ ਕੁਝ ਹਾਸਲ ਕਰ ਲੈਂਦਾ ਹੈ। ਇਸ ਲਈ ਹੋ ਸਕਦਾ ਹੈ ਕਿ ਇਹ ਵਿਸਾਖੀ ਤੁਹਾਡੇ ਲਈ ਗੋਲਡਨ ਚਾਂਸ ਲੈ ਕੇ ਆਵੇ। ਬਾਕੀ ਤੁਸੀਂ ਵੀ ਦੇਖੋ Mera Punjab News ਲਈ ਰੂਪਨਗਰ ਤੋਂ ਲਾਡੀ ਖਾਬੜਾ ਦੀ ਰਿਪੋਰਟ।
पंजाब के रोपड़ ज़िले में अशोका लॉटरी एजेंसी के दुकान से हमने राजश्री गुड़ी पाड़वा बैसाखी स्पेशल टिकट का शुभारंभ किया है, जिसका ड्रॉ उनतीस चार को है। इसका पहला इनाम है इसमें एक करोड़ का। ये टिकट पांच सीरीज में है, A B C D E में। इसका कंसोलेशन प्राइस चार हैं दो लाख के, सेकंड प्राइज इसके सौ है एक एक लाख के। ये टिकट का हमने आज यहाँ पे शुभारंभ कर दिया है। हमारे पंजाब के रोपड़ जिला के सुप्रसिद्ध जो स्टॉकिस्ट हैं, उसके हमारे लक्की पाजी हैं, जिन्होंने हमारे साथ एक शुभारंभ से जो मेहनत की है, उसकी सफलता के साथ कंपनी ने यहाँ पे ये टिकट का आज शुभारंभ किया है। साथ में इसके साथ साथ हमारी कल एक तारीख से तीन नए ड्रॉ आए हैं, एक बजे, चार बजे और आठ बजे के हैं, जिसका कीमत है दस रुपये। पहला इनाम है उसमें पाँच लाख का, दूसरा प्राइज उसमें नौ हज़ार के हैं। लोगों को जीतने और खेलने का एक सुनहरा अवसर दे रहे हैं। साथ में हमारे मंथली टिकट्स और भी हैं, जिसमें एक हज़ार का है, पहला इनाम उसमें डेढ़ करोड़ का है। पाँच सौ रुपये वाले में पहला इनाम सवा करोड़ है। दो सौ रुपये में इकहत्तर लाख का पहला इनाम है। सौ रुपये में पैंतीस लाख का पहला इनाम है। सौ रुपये वाली में पैंतीस लाख का है और पचास में साढ़े छब्बीस लाख का है। बीस रुपये वाली में दस दस लाख का फर्स्ट प्राइज है। ऐसे हमारे पास डेली की बहुत सारी टिकट्स हैं, जिसमें तीन ड्रॉ एक तारीख से कल उनका शुभारंभ हो रहा है। और हम बहुत बहुत धन्यवाद देना चाहते हैं अपने अशोका जी के, जो हमारे साथ जुड़े हैं।
लक्की पाजी, जिनका आज शॉप से हमने यहाँ पे शुभारंभ किया है, राजश्री गुड़ी पाड़वा बैसाखी special.
राज राजश्री का जैसे you YouTube channel भी है, कैसे अगर लोग
जी, हमारा क्या है, यहाँ पे यूट्यूब चैनल है राजश्री का, इसमें आप इसका रिजल्ट लाइव देख सकते हैं।
जैसे कोई फेक लॉटरी वगैरह बिकती है या फेक बना लेते हैं, उसका कैसे आप वो करते हो?
इसमें क्या है कि जो लॉटरी की टिकट है, इसमें बार कोड है, आप स्कैन देख के इसकी असली जानकारी ले सकते हैं।
ਅੱਜ ਰਾਜਸ਼੍ਰੀ ਦਾ ਸਾਡੀ ਦੁਕਾਨ ਦੇ ਉੱਪਰ ਅਸ਼ੋਕਾ ਲੋਟਰੀ ਤੋਂ ਮੈਂ ਰੋਪੜ ਜ਼ਿਲ੍ਹੇ ਦੇ ਵਿੱਚ ਸਾਡੀ ਦੁਕਾਨ ਹੈ, ਰੋਪੜ ਬੱਸ ਸਟੈਂਡ ਪੁਰਾਣੇ ਅੱਡੇ ਦੇ ਵਿੱਚ, ਜਿਹੜਾ ਕਿ ਰਾਜਸ਼੍ਰੀ ਨੇ ਆਪਣਾ ਸਪੈਸ਼ਲ ਵਿਸਾਖੀ ਬੰਪਰ ਸਪੈਸ਼ਲ ਟਿਕਟ ਜਿਹੜਾ ਲਾਂਚ ਕੀਤਾ, ਸਾਡੀ ਦੁਕਾਨ ਤੋਂ ਲਾਂਚ ਹੋਣ ਜਾ ਰਿਹਾ ਹੈ। ਇਸ ਦਾ ਫਸਟ ਪ੍ਰਾਈਜ਼ ਇੱਕ ਕਰੋੜ ਰੁਪਏ ਦਾ, ਜੋ ਕਿ ਤੁਹਾਨੂੰ ਢਾਈ ਸੌ ਰੁਪਏ ਲਗਾ ਕੇ ਇੱਕ ਕਰੋੜ ਰੁਪਇਆ ਜਿੱਤਣ ਦਾ ਮੌਕਾ ਮਿਲੇਗਾ। ਇਹਦੇ ਵਿੱਚ ਤੁਸੀਂ ਆਪਣੇ ਪਰਿਵਾਰ ਦੇ ਸੁਪਨੇ ਸਾਕਾਰ ਕਰ ਸਕਦੇ ਹੋ, ਆਪਣੀ ਖੁਸ਼ੀਆਂ ਨੂੰ ਸਾਕਾਰ ਕਰ ਸਕਦੇ ਹੋ। ਸੈਕਿੰਡ ਪ੍ਰਾਈਜ਼ ਹੈ ਇਹਦਾ ਜਿਹੜਾ ਹੈ ਇੱਕ ਇੱਕ ਲੱਖ ਰੁਪਏ ਦੇ ਸੌ ਇਨਾਮ ਹੈ ਔਰ ਚਾਰ ਕੰਸੋਲੇਸ਼ਨ ਪ੍ਰਾਈਜ਼ ਹੈ, ਜਿਹਦੀ ਅਮਾਉਂਟ ਹੈ ਦੋ ਦੋ ਲੱਖ ਰੁਪਏ ਦੇ ਚਾਰ। ਇਸ ਤੋਂ ਇਲਾਵਾ ਰਾਜਸ਼੍ਰੀ ਦਾ ਜਿਹੜਾ ਕੱਲ੍ਹ ਹੋਲੀ ਬੰਪਰ ਦਾ ਡਰਾ ਖਤਮ ਹੋਇਆ, ਉਹਦੀ ਅਪਾਰ ਸਫਲਤਾ ਤੋਂ ਬਾਅਦ ਰਾਜਸ਼੍ਰੀ ਨੇ ਇੱਕ ਹੋਰ ਜਿਹੜਾ ਗੋਆ ਸਟੇਟ ਦਾ ਹੈ ਵਿਸਾਖੀ ਬੰਪਰ ਲਾਂਚ ਕੀਤਾ ਹੈ। ਉਨੱਤੀ ਜਨ ਉਨੱਤੀ ਅਪ੍ਰੈਲ ਨੂੰ ਇਸ ਦਾ ਡਰਾ ਹੋਣ ਜਾ ਰਿਹਾ ਹੈ, ਉਨੱਤੀ ਚਾਰ ਨੂੰ, ਜਿਹੜਾ ਕਿ ਢਾਈ ਸੌ ਰੁਪਏ ਦੇ ਵਿੱਚ ਜਨਤਾ ਦੇ ਵਿੱਚ ਦਿੱਤਾ ਜਾਏਗਾ ਔਰ ਇਸ ਦਾ ਫਸਟ ਪ੍ਰਾਈਜ਼ ਇੱਕ ਕਰੋੜ ਰੁਪਇਆ ਹੈ।
ਅ, ਕੀ ਕਹਿਣਾ?
ਸਾਡੀ ਦੁਕਾਨ ਜੀ ਰੋਪੜ ਦੇ ਵਿੱਚ ਹੈ, ਪੁਰਾਣੇ ਬੱਸ ਅੱਡੇ ਦੇ ਵਿੱਚ ਪੈਟਰੋਲ ਪੰਪ ਦੇ ਬਿਲਕੁਲ ਸਾਹਮਣੇ, ਔਰ ਇਹ ਅਸ਼ੋਕਾ ਲਾਟਰੀ ਦੇ ਨਾਮ ਤੋਂ ਮਸ਼ਹੂਰ ਹੈ। ਮੈਂ ਅਸ਼ੋਕਾ ਲੋਟਰੀ ਦਾ ਓਨਰ ਲੱਕੀ, ਜਿਹਨੂੰ ਹੇਮੰਤ ਕੱਕੜ ਦੇ ਨਾਮ ਤੇ ਵੀ ਜਾਣਦੇ ਆ। ਸਾਡੀ ਅੱਜ ਸੁਭਾਗਿਆਸ਼ਾਲੀ ਹਾਂ ਅਸੀਂ ਕਿ ਰਾਜਸ਼੍ਰੀ ਦੇ ਲੁਧਿਆਣੇ ਦੇ ਅਧਿਕਾਰੀਆਂ ਨੇ ਸਾਨੂੰ ਰਾਜਸ਼੍ਰੀ ਬੰਪਰ ਲਾਂਚ ਕਰਨ ਦਾ ਇੱਕ ਮੌਕਾ ਦਿੱਤਾ। ਫਸਟ ਟਾਈਮ ਹੈ ਜਿਹੜਾ ਸੇਲਰ ਦੇ ਦੁਕਾਨ ਦੇ ਉੱਪਰ ਇਹ ਵਿਸਾਖੀ ਬੰਪਰ ਲਾਂਚ ਹੋਇਆ, ਸਾਨੂੰ ਇਹ ਸੁਭਾਗਿਆ ਪ੍ਰਾਪਤ ਹੋਇਆ। ਅਸੀਂ ਇਸ ਦੀ ਸੇਲ ਆਪਣਾ ਹੰਡਰਡ ਪਰਸੈਂਟ ਦੇਵਾਂਗੇ ਔਰ ਜਨਤਾ ਨੂੰ, ਗ੍ਰਾਹਕਾਂ ਨੂੰ ਆਪਣੇ ਦੱਸਾਂਗੇ ਵੀ ਇੱਕ ਢਾਈ ਸੌ ਰੁਪਏ ਦੇ ਵਿੱਚ ਤੁਸੀਂ ਆਪਣੇ ਪਰਿਵਾਰ ਦੀ ਖੁਸ਼ੀਆਂ ਨੂੰ ਕਿੱਦਾਂ ਪੂਰਾ ਕਰ ਸਕਦੇ ਹੋ, ਆਪਣੇ ਪਰਿਵਾਰ ਦੇ ਸੁਪਨਿਆਂ ਨੂੰ ਕਿੱਦਾਂ ਸਾਕਾਰ ਕਰ ਸਕਦੇ ਹੋ। ਸਿਰਫ ਢਾਈ ਸੌ ਰੁਪਏ ਵਿੱਚ ਇੱਕ ਕਰੋੜ ਰੁਪਏ ਜਿੱਤਣ ਦਾ ਮੌਕਾ ਹੈ, ਜੋ ਕਿ ਇੱਕ ਬਹੁਤ ਵੱਡੀ ਰਕਮ ਹੈ ਔਰ ਮੱਧਮ ਵਰਗੀ ਪਰਿਵਾਰ ਦੀ ਸਾਰੀ ਜ਼ਰੂਰਤਾਂ ਨੂੰ ਪੂਰਾ ਕਰ ਸਕਦਾ ਹੈ। ਹਾਂਜੀ, ਸਾਡੇ ਕੋਲ ਕਾਫੀ ਇਨਾਮ ਨਿਕਲ ਚੁੱਕੇ ਹੈ ਜੀ। ਸਾਡੇ ਕੋਲ ਦੋ ਸੌ ਰੁਪਏ ਵਾਲੀ ਮੰਥਲੀ ਦੇ ਵਿੱਚ ਪੰਜ ਲੱਖ ਰੁਪਏ ਦਾ ਇਨਾਮ ਪਿਛਲੀ ਵਾਰੀ ਨਿਕਲ ਚੁੱਕਿਆ ਹੈ। ਇਸ ਤੋਂ ਇਲਾਵਾ ਰਾਜਸ਼੍ਰੀ ਦੇ ਹੋਰ ਕਈ ਇਨਾਮ ਨਿਕਲ ਗਏ ਹੈ। ਰਾਜਸ਼੍ਰੀ ਲੋਟਰੀ ਜੋ ਹੈ ਮੰਥਲੀ ਲੋਟਰੀ ਵੀ ਬਹੁਤ ਲੈ ਕੇ ਆ ਰਹੀ ਹੈ, ਜਿਸ ਤਰ੍ਹਾਂ ਕਿ ਦੋ ਸੌ ਰੁਪਏ ਦੇ ਵਿੱਚ ਇਕਹੱਤਰ ਲੱਖ ਰੁਪਏ ਦਾ ਇਹਦਾ ਫਸਟ ਪ੍ਰਾਈਜ਼ ਹੈ, ਜਿਸ ਦਾ ਡਰਾ ਅਠਾਰਾਂ ਚਾਰ ਨੂੰ, ਔਰ ਪੰਜ ਸੌ ਰੁਪਏ ਵਾਲੀ ਲੋਟਰੀ ਦਾ ਸਵਾ ਕਰੋੜ ਰੁਪਏ ਦਾ ਫਸਟ ਪ੍ਰਾਈਜ਼, ਸਵਾ ਕਰੋੜ ਪੰਜ ਸੌ ਰੁਪਏ ਦੇ ਵਿੱਚ ਜਿੱਤਣ ਦਾ ਮੌਕਾ, ਔਰ ਇਸ ਦਾ ਡਰਾ ਨੌ ਚਾਰ ਨੂੰ ਕੱਢਿਆ ਜਾਏਗਾ। ਇਸ ਤੋਂ ਇਲਾਵਾ ਰਾਜਸ਼੍ਰੀ ਨੇ ਦਸ ਰੁਪਏ ਦੇ ਵਿੱਚ, ਦਸ ਰੁਪਏ ਦੇ ਵਿੱਚ, ਜੀ ਹਾਂ, ਦਸ ਰੁਪਏ ਦੇ ਵਿੱਚ ਦਿਨ ਦੇ ਤਿੰਨ ਡਰਾ ਸ਼ੁਰੂ ਕੀਤੇ ਹੈ, ਜੋ ਕਿ ਪਹਿਲੀ ਅਪ੍ਰੈਲ ਤੋਂ ਸ਼ੁਰੂ ਹੋਣ ਜਾ ਰਹੇ ਹੈ, ਯਾਨੀ ਕਿ ਕੱਲ੍ਹ ਤੋਂ, ਜਿਹਦਾ ਪੰਜ ਲੱਖ ਰੁਪਏ ਜਿੱਤਣ ਦਾ ਸੁਨਹਿਰਾ ਮੌਕਾ ਹੈ ਜਨਤਾ ਨੂੰ। ਸਿਰਫ ਦਸ ਰੁਪਏ ਲਗਾ ਕੇ ਤੁਸੀਂ ਪੰਜ ਲੱਖ ਰੁਪਏ ਦੀ ਅਮਾਉਂਟ ਜਿੱਤ ਸਕਦੇ ਹੋ ਔਰ ਦਿਨ ਦੇ ਵਿੱਚ ਇਹ ਤਿੰਨ ਟਾਈਮ ਨਿਕਲੇਗੀ, ਇੱਕ ਵਜੇ, ਚਾਰ ਵਜੇ ਔਰ ਅੱਠ ਵਜੇ।